ਆਪਣੇ ਡੱਬਵਾਲੀ ਤੋਂ ਇਹ ਡੱਬਵਾਲੀ ਵਾਲਾ ਬੈਰੀਅਲ ਤੇ ਪੰਜਾਬ ਵਾਲਾ ਬੈਰੀਅਲ, ਤੁਸੀਂ ਆਪ ਦੱਸੋ ਵੀ ਆਪਣਾ ਕਿੰਨਾ ਦੂਰ ਹੈ? ਇਹਦਾ ਮੰਨਦੇ ਹੋ ਨਾ?
200 ਮੀਟਰ ਦੀ ਦੂਰੀ।
200 ਮੀਟਰ ਤੇ ਦੋਨੇ ਹੈ, Punjab ਹਰਿਆਣੇ ਦਾ।
Haryana.
ਉੱਥੇ ਵੀ ਪੁਲਿਸ ਤੇ ਉੱਥੇ ਵੀ ਪੁਲਿਸ। ਦੇਖੋ, ਜਿਹੜਾ ਬੰਦਾ ਕੋਈ ਮੋਟਰਸਾਈਕਲ ਤੇ ਹੈ ਜਾਂ ਕਾਸੇ ਚੀਜ਼ ਤੇ ਹੈ, ਕਟਰ ਲੈ ਕੇ ਆਇਆ, ਚੱਕ ਕੇ ਲੈ ਕੇ ਆਇਆ, ਦਿਨੇ ਤਾਂ ਕੋਈ ਬੰਦਾ ਨਹੀਂ ਟੱਪਣ ਦਿੰਦੇ ਇਹ। ਠੀਕ ਹੈ, ਤੇ ਰਾਤ ਨੂੰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਜਿਹੜੇ ਹੁਣ ਕਹਿ ਦਿੰਦੇ ਆ, ਸਾਡੇ ਆਪਣੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਆਪਣੇ ਗਸ਼ਤ ਲਾਉਂਦੀ ਹੈ, ਕਿਹੜੀ ਆ, ਲਾਤੀਆਂ ਆਪਾਂ 112 ਲਾਤੀਆਂ, ਠੀਕ ਹੈ, ਵੀ ਇਹਨਾਂ ਦਾ ਫਰਜ਼ ਬਣਦਾ ਹੈ, ਜੇ ਕੋਈ ਪੈਲਸ ਹੈ, ਹੋਟਲ ਹੈ, ਇਹਨਾਂ ਰੋਡਾਂ ਦੇ ਉੱਤੇ ਪਹਿਲਾਂ ਦੁਕਾਨਾਂ ਘੱਟ ਸੀ, ਐਂ ਲਾ ਲਓ ਇੱਕ ਇੰਡਸਟਰੀ ਏਰੀਆ ਬਣ ਗਿਆ, ਤਗੜੇ ਸ਼ੋਰੂਮ ਹੈ ਕਾਰਾਂ ਦੇ ਹੈ, ਠੀਕ ਹੈ, ਤਗੜੇ ਬਿਜ਼ਨਸਮੈਨਾਂ ਦਾ ਕੰਮ ਹੈ ਇੱਧਰਲੀ ਸਾਈਡ ਦੇ ਉੱਤੇ।
112।
ਵੀ ਇੱਧਰ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਵੀ ਰਾਤ ਨੂੰ ਕੋਈ ਪੁਲਿਸ ਗਸ਼ਤ ਕਰੇ, ਕੋਈ ਆਵੇ, ਗੇੜਾ ਮਾਰੇ, ਪੁਲਿਸ ਆਵੇ ਇੱਥੇ, ਕੋਈ ਇਹਨਾਂ ਦਾ ਕੋਈ ਫਰਜ਼ ਹੀ ਹੈ ਨਹੀਂ ਪੁਲਿਸ ਦਾ ਇੱਥੇ। ਦੇਖੋ ਚੋਰੀ, ਥੋੜਾ ਥੋੜਾ ਟਾਈਮ ਤੁਹਾਨੂੰ ਪਤਾ ਹੋਵੇ ਵੀ ਆਪਣੇ ਪਰਲੇ ਸ਼ੋਰੂਮ ਦੇ ਨਾਲ ਇੱਕ ਉਹ।